ਕੀ ਗੱਲ, ਚਿਹਰਾ ਕਿਉਂ ਲੁਕਾਉਣ ਦੀ ਲੋੜ ਪੈ ਗਈ? ਬਾਬਾ ਬੁੱਢਾ ਸਾਹਿਬ ਜੀ ਕੋਈ ਪਾਪ ਕਰਕੇ ਆਏ ਹੋ?
ਲੱਗਦੇ ਬੁਰੇ ਆ, ਹੁਣ ਵੇਖੀਏ ਕੀ ਭੈੜੇ ਲੱਗਦੇ। ਗੱਲ ਗਲਤ ਹੈ ਕੰਮ ਇਹ ਹੈ।
ਹਾਂ, ਸਿਆਣੇ ਬਿਆਣੇ ਵੱਡੇ ਨਾ।
ਆਪਣੇ ਸਿੱਖਾਂ ਤੇ ਗਲਤ ਹੈ, ਬਹੁਤ ਗਲਤ ਹੈ ਜੀ। ਮੈਂ ਤਾਂ ਆਪਣਾ ਬਹੁਤ ਗਲਤ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਚਿਹਰਾ ਤੇ ਦਿਖਾ ਦਿਓ ਸਾਡੀ ਸੰਗਤ ਨੂੰ, ਪਤਾ ਤੇ ਲੱਗ ਜਾਵੇ ਬੰਦਾ ਕਿਹੜਾ ਹੈ।
ਚਿਹਰਾ ਨਹੀਂ ਦਿਖਾਉਣਾ ਗਾ।
ਯਾਰ, ਇਹ ਕੀ ਗੱਲ ਹੋਈ?
ਨਹੀਂ ਨਹੀਂ, ਪਾਪ ਤਾਂ ਨਹੀਂ ਕੀਤਾ ਕੋਈ।
ਹਾਂ, ਬਾਬਾ ਬੁੱਢਾ ਸਾਹਿਬ ਜੀ ਦੇ ਦਰਬਾਰ ਤੇ ਜਿੱਥੇ ਸੰਤ ਸਾਧੂ ਮਹਾਤਮਾ ਆਉਂਦੇ ਨੇ, ਉੱਥੇ ਭੂਤਾਂ ਦੀ ਵੀ ਐਂਟਰੀ ਹੋਣੀ ਹੈ। ਜਾਂ ਤੇ ਤੁਹਾਨੂੰ ਮਹਾਰਾਜ ਨੇ ਬਹੁਤ ਸੋਹਣਾ ਬਣਾਇਆ ਤਾਂ ਤੁਸੀਂ ਚਿਹਰਾ ਲੁਕਾ ਰਹੇ ਵੀ ਕਿਸੇ ਦੀ ਨਜ਼ਰ ਨਾ ਲੱਗ ਜੇ, ਤੇ ਜਾਂ ਫਿਰ ਕੁਛ ਤੁਸੀਂ ਪਾਪ ਅਪਰਾਧ ਕਰਕੇ ਆਏ ਹੋ, ਪਾਪੀ ਅਪਰਾਧੀ ਹੋਵੋਗੇ ਜਿਹੜਾ ਚਿਹਰਾ ਲੁਕਾਉਣ ਦੀ ਲੋੜ ਪੈ ਗਈ। ਇੱਕ ਬਹੁਤ ਸੋਹਣੀ ਤਸਵੀਰ ਮੇਲੇ ਦੀ ਤੁਹਾਨੂੰ ਦਿਖਾ ਰਿਹਾ, ਆਪਾਂ ਗੱਲਾਂ ਬਾਤਾਂ ਵੀ ਕਰਦੇ। ਬਾਈ ਜੀ, ਕਿੱਥੋਂ ਆਏ ਹੋ?
ਫਿਰੋਜ਼ਪੁਰ ਤੋਂ ਆਏ ਜੀ।
ਫਿਰੋਜ਼ਪੁਰ ਤੋਂ ਆਏ ਹੋ।
ਹਾਂਜੀ ਹਾਂਜੀ।
ਕੀ ਗੱਲ, ਚਿਹਰਾ ਕਿਉਂ ਲੁਕਾਉਣ ਦੀ ਲੋੜ ਪੈ ਗਈ? ਬਾਬਾ ਬੁੱਢਾ ਸਾਹਿਬ ਜੀ ਕੋਈ ਪਾਪ ਕਰਕੇ ਆਏ ਹੋ?
ਨਹੀਂ ਨਹੀਂ, ਪਾਪ ਤਾਂ ਨਹੀਂ ਕੀਤਾ ਕੋਈ।
ਹਾਂ,
ਇਹ ਤਾਂ ਵੈਸੇ ਹੀ ਬਸ।
ਹੁਣ ਚਿਹਰਾ ਤੇ ਦਿਖਾ ਦਿਓ ਸਾਡੀ ਸੰਗਤ ਨੂੰ, ਪਤਾ ਤੇ ਲੱਗ ਜਾਵੇ ਬੰਦਾ ਕਿਹੜਾ ਹੈ।
ਚਿਹਰਾ ਨਹੀਂ ਦਿਖਾਉਣਾ ਗਾ।
ਯਾਰ, ਇਹ ਕੀ ਗੱਲ ਹੋਈ?
ਚਿਹਰਾ ਵਿਖਾਤਾ ਤਾਂ ਗਲਤ ਹੋ ਜੂ ਕੰਮ।
ਚਿਹਰਾ ਵਿਖਾਤਾ ਤਾਂ ਗਲਤ ਹੋ ਜੂ ਕੰਮ, ਇਹ ਤਾਂ ਬਹੁਤ ਮਾੜੀ ਗੱਲ ਆ।
ਹਾਂ,
ਬਾਈ ਜੀ, ਤੁਹਾਡਾ ਕਿਹੜਾ ਪਿੰਡ ਆ?
ਨਾਲ ਇਕੱਠੇ ਹੀ ਆਏ ਆ ਜੀ।
ਜਾਂ ਤੇ ਤੁਹਾਨੂੰ ਮਹਾਰਾਜ ਨੇ ਬਹੁਤ ਸੋਹਣਾ ਬਣਾਇਆ ਤਾਂ ਤੁਸੀਂ ਚਿਹਰਾ ਲੁਕਾ ਰਹੇ ਵੀ ਕਿਸੇ ਦੀ ਨਜ਼ਰ ਨਾ ਲੱਗ ਜੇ, ਤੇ ਜਾਂ ਫਿਰ ਕੁਛ ਤੁਸੀਂ ਪਾਪ ਅਪਰਾਧ ਕਰਕੇ ਆਏ ਹੋ, ਪਾਪੀ ਅਪਰਾਧੀ ਹੋਵੋਗੇ ਜਿਹੜਾ ਚਿਹਰਾ ਲੁਕਾਉਣ ਦੀ ਲੋੜ ਪੈ ਗਈ।
ਨਹੀਂ ਨਹੀਂ। ਨਹੀਂ ਨਹੀਂ, ਕੋਈ ਪਾਪ ਤਾਂ ਨਹੀਂ ਕੀਤਾ ਜੀ।
ਤੇ ਫਿਰ
ਉਹ ਸਾਡੇ ਪਹਿਲਾਂ ਦੋਸਤ ਆਏ ਸੀ ਇੱਥੇ, ਉਹਨਾਂ ਨੇ ਸਾਨੂੰ ਵੈਸੇ ਹੀ, ਉਹਨਾਂ ਨੇ ਲਏ ਵੇ ਸੀ, ਉਹਨਾਂ ਨੇ ਸਾਨੂੰ ਦਿੱਤੇ ਹੋਏ ਤਾਂ।
ਅੱਛਾ ਯਾਰ, ਤੁਹਾਡੀ ਉਮਰ ਤੀਹ ਤੀਹ ਬੱਤੀ ਬੱਤੀ ਸਾਲ ਤਾਂ ਹੋ ਹੀ ਗਈ ਅੰਦਾਜ਼ਾ, ਤੇ ਆਪਾਂ ਸਿਆਣੇ ਬਿਆਣੇ ਯਾਰ, ਆਪਾਂ ਆਪਾਂ ਤੇ ਬੱਚਿਆਂ ਨੂੰ ਡੱਕਣਾ ਤੇ ਆਪਾਂ ਹੀ ਇਹ ਕੰਮ ਕਰਾਂਗੇ।
ਹਾਂਜੀ,
ਬੱਚੇ ਤਾਂ ਵੇਖ ਕੇ ਖੁਸ਼ ਹੁੰਦੇ ਸਗੋਂ।
ਕੋਈ ਗੱਲ ਨਹੀਂ ਜੀ।
ਬੱਚੇ ਤਾਂ ਵੇਖ ਕੇ ਖੁਸ਼ ਹੁੰਦੇ ਜੀ ਇਹਨਾਂ।
ਚਲੋ, ਜਿਉਂਦੇ ਵਸਦੇ ਰਹੋ ਭਰਾ, ਜਿਉਂਦੇ ਰਹੋ। ਆ ਤੁਸੀਂ ਦੇਖ ਸਕਦੇ ਹੋ, ਇਹ ਵੀ ਇੱਕ ਤਸਵੀਰ ਆ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਦਰਬਾਰ ਤੇ ਜਿੱਥੇ ਸੰਤ ਸਾਧੂ ਮਹਾਤਮਾ ਆਉਂਦੇ ਨੇ, ਉੱਥੇ ਭੂਤਾਂ ਦੀ ਵੀ ਐਂਟਰੀ ਹੋਣੀ ਹੈ। ਸੋ ਇਹ ਇੱਕ ਭੂਤਾਂ ਦੀ ਐਂਟਰੀ ਤੁਹਾਨੂੰ ਦਿਖਾਈ ਹੈ। ਬਾਬਾ ਜੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਇਹ ਜੀ ਲੱਗਦੇ ਬੁਰੇ ਆ, ਹੁਣ ਵੇਖੀਏ ਕੀ ਭੈੜੇ ਲੱਗਦੇ। ਗੱਲ ਗਲਤ ਹੈ ਕੰਮ ਇਹ ਹੈ।
ਹਾਂ, ਸਿਆਣੇ ਬਿਆਣੇ ਵੱਡੇ ਨਾ।
ਆਪਣੇ ਸਿੱਖਾਂ ਤੇ ਗਲਤ ਹੈ, ਬਹੁਤ ਗਲਤ ਹੈ ਜੀ। ਮੈਂ ਤਾਂ ਆਪਣਾ ਬਹੁਤ ਗਲਤ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਭੈੜੇ ਲੱਗਦੇ ਆ, ਜਵਾਕ ਉਮਰ ਚ ਪਾਈ ਫਿਰਦੇ ਬੁਰੇ ਲੱਗਦੇ ਆ।
ਸੋ ਬਹੁਤ ਸਾਰੀਆਂ ਤਸਵੀਰਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਦਿਖਾ ਰਹੇ ਹਾਂ, ਤੁਸੀਂ ਸਾਡੇ ਨਾਲ ਬਣੇ ਰਹਿਣਾ, ਹੋਰ ਬਹੁਤ ਸਾਰੇ ਲੋਕਾਂ ਦੇ ਨਾਲ ਗੱਲਬਾਤ ਤੁਹਾਡੀ ਕਰਾਉਂਦੇ ਰਵਾਂਗੇ।
ਹਾਂ।
ਹਾਂ, ਇਸ ਵਕਤ ਨਾ ਮੈਂ ਟਰਾਲੇ ਦੇ ਉੱਪਰ ਚੜ ਗਿਆ ਜੀ, ਤੁਸੀਂ ਦੇਖ ਸਕਦੇ ਹੋ ਕਿ ਟਰਾਲੀਆਂ ਭਰ ਭਰ ਲੋਕ ਆ ਰਹੇ ਨੇ। ਆਪਾਂ ਕਰਦੇ ਗੱਲ। ਬਾਬਾ ਜੀ, ਕਿਹੜੇ ਪਿੰਡੋਂ ਆਏ ਹੋ?
ਮੈਂ ਮੋਗੇ ਤੋਂ ਆਇਆ ਜੀ।
ਮੋਗੇ ਤੋਂ।
ਹਾਂਜੀ।
ਕਿੰਨਾ ਕੁ ਟ੍ਰੈਫਿਕ ਰਸਤੇ ਦੇ ਵਿੱਚ, ਲੋਕ ਕਿੰਨੇ ਕੁ ਆ ਰਹੇ?
ਟ੍ਰੈਫਿਕ ਜੋ ਅਸੀਂ ਹਰੀਕੇ ਤੋਂ ਇੱਧਰ ਨੂੰ ਪਏ ਆ ਜੀ, ਬਸ ਟ੍ਰੈਫਿਕ ਹੀ ਟ੍ਰੈਫਿਕ ਹੈ ਹੀ ਹੈ। ਅਸੀਂ ਤੁਰੇ ਅੱਠ ਵਜੇ ਤੋਂ ਤੁਰੇ ਆ ਜੀ, ਸ਼ਾਮ ਦੇ ਪੰਜ ਵਜੇ ਚੱਲੇ ਜੀ।
ਹਾਂ, ਅੱਛਾ ਅੱਛਾ ਅੱਛਾ।
ਹਾਂ, ਜੇ ਚੱਲੀ ਸੁਬਾਹ ਅੱਠ ਵਜੇ ਤੋਂ ਚੱਲੇ ਹੋਏ ਜੀ ਏ ਐਮ ਤੇ।
ਸ਼ਾਮ ਦੇ ਪੰਜ ਵਜੇ ਚੱਲੇ, ਸਵੇਰ ਦੇ ਕਿੰਨੇ? ਬੱਲੇ ਬੱਲੇ ਬੱਲੇ। ਅੱਛਾ, ਇਹ ਨਾ ਹਰ ਕੋਈ ਬੰਦਾ ਆਪੋ ਆਪਣੀ ਆਸ ਲੈ ਕੇ ਆਉਂਦਾ ਮਹਾਰਾਜ ਦੇ ਘਰ। ਕੋਈ ਕਹਿੰਦਾ ਮੇਰਾ ਪੁੱਤ ਬਾਹਰ ਚਲੇ ਜਾਏ, ਕੋਈ ਪੁੱਤ ਮੰਗਦਾ, ਕੋਈ ਦੁੱਧ ਮੰਗਦਾ, ਕੋਈ ਸੁੱਖ ਮੰਗਦਾ। ਤੁਸੀਂ ਕਿਸ ਤਰ੍ਹਾਂ ਦੀ ਆਸ ਲੈ ਕੇ ਆਏ ਹੋ ਗੁਰੂ ਘਰ?
ਮੇਰਾ ਆਸ ਸੀਗਾ ਤੇ ਮੇਰਾ ਕੰਮ ਪਹਿਲਾਂ ਖੜਿਆ ਹੋਇਆ ਸੀਗਾ, ਜਦੋਂ ਮੈਂ ਇੱਥੇ ਆਉਣ ਲੱਗ ਗਿਆ ਮੇਰਾ ਸਾਰੇ ਕੰਮ ਵਧੀਆ ਹੋ ਗਏ। ਦੋ ਦੋ ਟਰੈਕਟਰ ਹੋ ਗਏ ਮੇਰੇ ਕੋਲੇ।
ਵਾਹ,
ਮੈਂ ਹਰੇਕ ਸਾਲ ਇੱਥੇ ਆਉਣਾ, ਮੇਰੀ ਸੱਤਵੀਂ ਯਾਤਰਾ ਜੀ।
ਸੱਤਵੀਂ ਯਾਤਰਾ।
ਹਾਂਜੀ।
ਕੁਝ ਕਹਿਣਾ ਚਾਹੋਗੇ ਸੰਗਤ ਨੂੰ?
ਸੰਗਤ ਨੂੰ ਮੈਂ ਇਹੀ ਕਹਿਣਾ ਚਾਹੂੰਗਾ, ਸ਼ਾਂਤੀ ਨਾਲ ਜਾਓ, ਹੁੱਲੜਬਾਜੀ ਨਾ ਕਰੋ, ਹਨਾ ਜੀ?
ਹੂੰ ਜੀ
ਆਪਦਾ ਆਰਾਮ ਨਾਲ ਜਾਓ, ਗੁਰੂ ਘਰੇ ਜਾਓ, ਮੱਥਾ ਟੇਕੋ, ਹਰੇਕ ਚੀਜ਼ ਮਿਲ ਜਾਂਦੀ ਹੈ ਜੀ ਇੱਥੋਂ।
ਜੀ ਜੀ ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਸੋ ਤੁਸੀਂ ਦੇਖ ਸਕਦੇ ਹੋ ਕਿ ਬਾਈ ਜੀ ਅ, ਮੋਗੇ ਤੋਂ ਆਇਆ ਟਰੈਕਟਰ ਟਰਾਲੀ ਲੈ ਕੇ ਔਰ ਬਹੁਤ ਸਾਰੇ ਲੋਕ ਜਿਹੜੇ ਆ, ਇੱਕ ਤਸਵੀਰ ਉਧਰਲੇ ਪਾਸੇ ਦੁਬਾਰਾ ਦਿਖਾ ਦਿਓ ਕਿ ਟਰਾਲੀਆਂ ਭਰ ਭਰ ਕੇ ਇਹ ਸਾਰਾ ਮਾਲਵਾ ਜਿਹੜਾ ਅੱਜ ਮਾਝੇ ਦੀ ਧਰਤੀ ਤੇ ਪਹੁੰਚ ਗਿਆ ਤੇ ਮਾਝੇ ਦੇ ਲੋਕਾਂ ਨੇ ਵੀ ਅੱਗੋਂ ਦਰਿਆਦਿਲੀ ਦਿਖਾਉਂਦਿਆਂ ਹੋਇਆ ਮਾਲਵੇ ਦੇ ਲੋਕਾਂ ਦੇ ਸਵਾਗਤ ਵਾਸਤੇ ਘਰਾਂ ਦੇ ਦਰਵਾਜ਼ੇ ਤੱਕ ਖੋਲ ਦਿੱਤੇ ਨੇ। ਬਹੁਤ ਸਾਰੇ ਲੋਕ ਜਿਹੜੇ ਆ ਉਹ ਇੱਥੇ ਅ, ਜਿੱਥੇ ਯਾ- ਯਾਤਰਾ ਕਰਨ ਵਾਸਤੇ ਆਉਂਦੇ ਨੇ, ਬਹੁਤ ਤਰ੍ਹਾਂ ਦੇ ਪਕਵਾਨ ਜਿਹੜੇ ਲੰਗਰਾਂ ਦੇ ਵਿੱਚ ਪਕਾਏ ਜਾ ਰਹੇ ਨੇ ਸੰਗਤ ਦੀ ਸੁਵਿਧਾਵਾਂ ਵਾਸਤੇ ਤੇ ਲੋਕ ਜਿਹੜੇ ਆ ਦਰਸ਼ਨ ਕਰਨ ਵਾਸਤੇ ਪੂਰਾ ਮਾਲਵਾ ਜਿਹੜਾ ਹੈ ਇਸ ਮੇਲੇ ਦੇ ਉੱਤੇ ਆਉਂਦਾ। ਸ਼ਾਇਦ ਮਾਝੇ ਦਾ ਇਹ ਸਭ ਤੋਂ ਵੱਡਾ ਮੇਲਾ ਹੁੰਦਾ ਹੈ ਜਿ- ਜਿਸ ਦਿਨ ਮਾਤਾ ਗੰਗਾ ਜੀ ਬਾਬਾ ਬੁੱਢਾ ਸਾਹਿਬ ਜੀ ਵਾਸਤੇ ਪ੍ਰਸ਼ਾਦਾ ਲੈ ਕੇ ਆਉਂਦੇ ਨੇ ਤੇ ਉਸ ਦਿਨ ਦੀ ਯਾਦ ਵਿੱਚ ਇਹ ਮੇਲਾ ਜਿਹੜਾ ਵਾ ਮਾਝੇ ਦੀ ਧਰਤੀ ਤੇ ਪਿੰਡ ਠੱਠਾ ਝਬਾਲ ਦੇ ਬਿਲਕੁਲ ਨੇੜੇ ਤੇੜੇ, ਜ਼ਿਲ੍ਹਾ ਤਰਨਤਾਰਨ ਔਰ ਅੰਮ੍ਰਿਤਸਰ ਤੇ ਅਹ, ਖੇਮਕਰਨ ਦੇ ਬਿਲਕੁਲ ਸੈਂਟਰ ਦੇ ਵਿੱਚ ਬਾਬਾ ਜੀ ਦਾ ਦਰਬਾਰ ਹੈ, ਜਿੱਥੇ ਇਹ ਮੇਲਾ ਮਨਾਇਆ ਜਾਂਦਾ ਹੈ।